ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕੋਟੀ, ਸਵੈਟਰ, ਜੈਕਟ ਕਾਸੇ ਤੇ ਵੀ ਪਾ ਸਕਦੇ ਹੋ, ਬਹੁਤ ਹੀ ਸੁੰਦਰ ਬਣ ਕੇ ਆਊਗਾ। ਤੇ ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਬਾਰਡਰ ਤੁਸੀਂ ਆਪਦੇ ਕਿਸੇ ਹਿਸਾਬ ਦਾ ਵੀ ਪਾ ਸਕਦੇ ਹੋ, ਜੇ ਜਿਹਾ ਤੁਹਾਨੂੰ ਪਸੰਦ ਹੋਵੇ ਉਹੋ ਜਿਹਾ ਬਣਾ ਸਕਦੇ ਹੋ। ਤੇ ਬਹੁਤ ਹੀ ਸੌਖਾ ਤੇ ਬਹੁਤ ਹੀ ਜਲਦੀ ਜਲਦੀ ਬਣ ਕੇ ਆਉਂਦਾ ਡਿਜ਼ਾਈਨ। ਤੇ ਆਪਦੀ ਕੋਟੀ ਸਵੈਟਰ 'ਚ ਤੁਸੀਂ ਜਿੰਨੇ ਕੁੰਡੇ ਪਾਉਣੇ ਆ ਉਹ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਜਿਹੜਾ ਨਹੀਂ ਵੀ ਬਣਾਉਣ ਜਾਣਦਾ ਇਹਨੂੰ ਉਹ ਵੀ ਬਣਾ ਸਕਦਾ। ਤੇ ਉਲਟੇ ਪਾਸਿਓਂ ਉਹ ਇਸ ਤਰੀਕੇ ਦਾ ਦਿਸਦਾ, ਸਿੱਧੇ ਪਾਸਿਓਂ ਇਹ ਇਸ ਤਰੀਕੇ ਦਾ ਦਿਸਦਾ, ਬਹੁਤ ਹੀ ਸੁੰਦਰ ਬਣ ਕੇ ਆਉਂਦਾ। ਚਲੋ ਜੀ, ਅਸੀਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਇਆ। ਇਹ ਆਪਾਂ ਉਨੱਤੀ ਕੁੰਡੇ ਪਾਏ ਆ। ਬਾਰਡਰ ਤੁਸੀਂ ਜੇ ਜਿਹਾ ਮਰਜ਼ੀ ਬਣਾ ਸਕਦੇ ਹੋ। ਤੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਚਾਰ ਕੁੰਡੇ ਆਪਾਂ ਵੱਧ ਪਾਏ ਹੋਏ, ਦੋ ਇੱਧਰ ਵੱਧ ਰੱਖਣੇ, ਦੋ ਇੱਧਰ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ। ਚਲੋ ਜੀ, ਆਪਾਂ ਪਹਿਲਾ ਕੁੰਡਾ ਉਤਾਰਦੇ ਹਾਂ ਬਿਨਾਂ ਬੁਣਿਆ, ਦੂਜਾ ਕੁੰਡਾ ਆਪਾਂ ਧਾਗਾ ਆਪਦੇ ਪਾਸੇ ਕਰਕੇ ਉਲਟਾ ਬੁਣਦੇ ਹਾਂ। ਹੁਣ ਆਪਾਂ ਪੰਜ ਕੁੰਡੇ ਬਿਨਾਂ ਬੁਣੇ ਉਤਾਰਦੇ ਹਾਂ, ਦੋ, ਤਿੰਨ, ਚਾਰ, ਪੰਜ। ਹੁਣ ਆਪਾਂ ਧਾਗਾ ਇਸ ਤਰੀਕੇ ਨਾਲ ਲਿਜਾ ਕੇ ਅੱਗੋਂ ਦੀ ਪਿੱਛੇ ਕਰਦੇ ਹਾਂ ਤੇ ਪੰਜ ਕੁੰਡੇ ਆਪਾਂ ਸਿੱਧੇ ਬੁਣਦੇ ਹਾਂ, ਦੋ, ਤਿੰਨ, ਚਾਰ, ਪੰਜ। ਧਾਗਾ ਆਪਦੇ ਕੰਨੀ ਕਰਦੇ ਹਾਂ, ਪੰਜ ਕੁੰਡੇ ਆਪਾਂ ਬਿਨਾਂ ਬੁਣੇ ਉਤਾਰਦੇ ਹਾਂ, ਤਿੰਨ, ਚਾਰ, ਪੰਜ। ਧਾਗਾ ਅੱਗੋਂ ਦੀ ਪਿੱਛੇ ਲਿਜਾਂਦੇ ਹਾਂ, ਪੰਜ ਕੁੰਡੇ ਆਪਾਂ ਸਿੱਧੇ ਬੁਣਦੇ ਹਾਂ, ਤਿੰਨ, ਚਾਰ, ਪੰਜ। ਧਾਗਾ ਆਪਦੇ ਕੰਨੀ ਲਿਆਉਂਦੇ ਹਾਂ, ਪੰਜ ਕੁੰਡੇ ਬਿਨਾਂ ਬੁਣੇ ਉਤਾਰਦੇ ਹਾਂ, ਤਿੰਨ, ਚਾਰ, ਪੰਜ। ਹੁਣ ਆਪਾਂ ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਅੱਗੇ ਹੀ ਰੱਖਾਂਗੇ, ਧਾਗਾ ਦੂਜੇ ਪਾਸੇ ਕਰਕੇ ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆਪਾਂ ਇਹ ਦੂਜੀ ਸਿਲਾਈ ਆਪਣੀ, ਇਹ ਆਪਾਂ ਸਾਰੀ ਸਿੱਧੀ ਬੁਣਨੀ, ਇੱਕ ਇਹ ਸਾਰੀ ਉਲਟੀ ਉਲਟੀ ਬੁਣਨੀ ਹੈ, ਸੌਰੀ ਸਿੱਧੀ ਭੁੱਲ ਕੇ ਕਹਿ ਤਾ, ਸਾਰੀ ਉਲਟੀ ਉਲਟੀ ਬੁਣਨੀ ਆਪਾਂ। ਉਲਟੇ ਪਾਸਿਓਂ ਆਪਾਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਬੁਣਨੀਆਂ, ਬਸ ਡਿਜ਼ਾਈਨ ਆਪਣਾ ਸਾਰਾ ਸਿੱਧੇ ਪਾਸੇ ਹੀ ਬਣਨਾ, ਸਿੱਧੀ ਸਿਲਾਈ ਤੇ। ਉਲਟੀ ਸਿਲਾਈ ਤੇ ਕੋਈ ਡਿਜ਼ਾਈਨ ਨਹੀਂ ਬਣਨਾ। ਉਲਟੀ ਸਿਲਾਈ ਸਾਰੀ ਆਪਣੀ ਉਲਟੀ ਉਲਟੀ ਆਊਗੀ, ਸਾਰੀਆਂ ਹੀ ਜਿੰਨੀਆਂ ਬਣਾਵਾਂਗੇ ਉਲਟੀਆਂ ਉਲਟੀਆਂ ਆਉਣਗੀਆਂ।
ਆਪਣੀ ਤੀਜੀ ਸਿਲਾਈ ਹੈ ਸਿੱਧੇ ਪਾਸੇ। ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। ਹੁਣ ਆਪਾਂ ਇੱਕ ਕੁੰਡਾ ਉਲਟਾ ਬੁਣਾਂਗੇ। ਹੁਣ ਆਪਾਂ ਪਹਿਲੀ ਸਿਲਾਈ ਵਾਂਗੂ ਪੰਜ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਂਗੇ, ਚਾਰ, ਪੰਜ। ਧਾਗਾ ਆਪਦੇ ਪਾਸੇ ਕਰਾਂਗੇ, ਪੰਜ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਂਗੇ। ਧਾਗਾ ਆਪਦੇ ਪਾਸੇ ਕਰਾਂਗੇ, ਪੰਜ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਆਪਾਂ ਉਲਟਾ ਬਣਾਂਗੇ, ਧਾਗਾ ਆਪਦੇ ਪਾਸੇ ਹੀ ਰੱਖਾਂਗੇ, ਧਾਗਾ ਦੂਜੇ ਪਾਸੇ ਕਰਾਂਗੇ, ਇੱਕ ਕੁੰਡਾ ਸਿੱਧਾ, ਉਲਟੀ ਸਿਲਾਈ ਸਾਰੀ ਉੱਦੀ ਉਲਟੀ ਬਣਾਵਾਂਗੇ। ਇਹ ਆਪਣੀ ਪੰਜਵੀਂ ਸਿਲਾਈ ਹੈ ਤੇ ਇਸ ਨੂੰ ਆਪਾਂ ਪਹਿਲਾ ਕੁੰਡਾ ਉਤਾਰਾਂਗੇ ਤੇ ਪਹਿਲੀ ਤੇ ਤੀਜੀ ਸਿਲਾਈ ਵਾਂਗੂ ਹੀ ਆਪਾਂ ਬਣਾਉਣਾ ਹੈ। ਪੰਜ ਕੁੰਡੇ ਬਿਨਾਂ ਬੁਣੇ ਉਤਾਰਨੇ, ਤਿੰਨ ਪੰਜ ਬੁਣਨੇ, ਪੰਜ ਬਿਨਾਂ ਬੁਣੇ ਉਤਾਰਨੇ। ਧਾਗਾ ਆਪਦੇ ਪਾਸੇ ਕਰਕੇ ਬਿਨਾਂ ਬੁਣੇ ਉਤਾਰਨੇ, ਧਾਗਾ ਦੂਜੇ ਪਾਸੇ ਕਰਕੇ ਪੰਜ ਕੁੰਡੇ ਸਿੱਧੇ ਬੁਣਨੇ ਆ। ਇਹ ਆਪਾਂ ਉਸੇ ਤਰੀਕੇ ਨਾਲ ਬਣਾ ਲੈਂਦੇ ਹਾਂ। ਪੰਜ ਕੁੰਡੇ ਆਪਾਂ ਬਿਨਾਂ ਬੁਣੇ ਉਤਾਰਨੇ ਲਾਸਟ 'ਚ। ਇਹ ਆਪਾਂ ਪੰਜਵੀਂ ਸਿਲਾਈ ਆਪਣੀ ਕੱਢ ਲਈ ਹੈ ਤੇ ਦੂਜੀ ਸਿਲਾਈ ਆਪਣੀ ਛੇਵੀਂ ਉਲਟੀ ਪਊਗੀ। ਸੱਤਵੀਂ ਸਿਲਾਈ ਵੀ ਆਪਾਂ ਇਸੇ ਤਰੀਕੇ ਨਾਲ ਬਣਾਉਣੀ। ਇਹ ਆਪਣੀ ਹੈਗੀ ਹੈ ਜੀ ਸੱਤਵੀਂ ਸਿਲਾਈ। ਇਹ ਆਪਾਂ ਉਸੇ ਤਰ੍ਹਾਂ ਤਰੀਕੇ ਨਾਲ ਹੀ ਬਣਾ ਲੈਣੀ ਹੈ ਤੇ ਫਿਰ ਆਪਾਂ ਉਲਟੇ ਪਾਸਿਓਂ ਉਲਟੀ ਬਣਾ ਲੈਣੀ ਹੈ, ਧਾਗਾ ਦੂਜੇ ਪਾਸੇ ਕਰਾਂਗੇ, ਪੰਜ ਕੁੰਡੇ ਸਿੱਧੇ। ਇਹ ਆਪਾਂ ਸੱਤਵੀਂ ਸਿਲਾਈ ਇਸੇ ਤਰੀਕੇ ਨਾਲ ਕੱਢ ਲੈਣੀ ਹੈ ਤੇ ਅੱਠਵੀਂ ਆਪਾਂ ਸਾਰੀ ਉਲਟੀ ਕੱਢਣੀ ਹੈ। ਇਹਨੂੰ ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਓ। ਪੰਜ ਆਪਦੇ ਕੰਨੀ ਧਾਗਾ ਕਰਕੇ ਉਲਟੇ ਬਣਾਉਣੇ ਆ, ਬਿਨਾਂ ਬੁਣੇ ਉਤਾਰਨੇ, ਦੂਜੇ ਪਾਸੇ ਸਿੱਧੇ ਬਣਾਉਣੇ ਆ ਆਪਾਂ ਤੇ ਉਲਟੇ ਪਾਸਿਓਂ ਆਪਾਂ ਸਿਲਾਈ ਸਾਰੀ ਉਲਟੀ ਬਣਾਉਣੀ ਹੈ। ਅੱਠਵੀਂ ਸਿਲਾਈ। ਇਹ ਸਿਲਾਈ ਸਾਰੀ ਆਪਾਂ ਉਲਟੀ ਕੱਢ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਇਹ ਆਪਣੀ ਨੌਵੀਂ ਸਿਲਾਈ ਹੈ। ਦੋ ਕੁੰਡੇ ਆਪਾਂ ਸਿੱਧੇ ਬਣਾਂਗੇ।
ਹੁਣ ਆਪਾਂ ਸਾਰੇ ਕੁੰਡੇ ਇਹ ਸਿਲਾਈ ਤੇ ਲਾ ਲਾਂਗੇ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣ ਲਾਂਗੇ। ਇਹ ਚੱਕ ਕੇ ਸਿਲਾਈ ਨਾਲ ਉੱਤੋਂ ਦੀ ਟਪਾ ਦਿਆਂਗੇ। ਇਹਨੂੰ ਦੁਬਾਰੇ ਬੁਣ ਲਾਂਗੇ। ਹੁਣ ਆਪਾਂ ਨੌ ਕੁੰਡੇ ਸਿੱਧੇ ਬੁਣਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਹ ਆਪਾਂ ਦੋ ਕੁੰਡੇ ਇੱਧਰੋਂ ਲਏ ਆ, ਦੋ ਇੱਧਰੋਂ ਲਏ ਆ, ਆਪਣੇ ਨੌ ਕੁੰਡੇ ਹੋ ਗਏ ਇਹ। ਹੁਣ ਆਪਾਂ ਚਾ ਇਹ ਚੱਕ ਲੈਣਾ ਚਾਰੇ, ਤੇ ਜਿਹੜਾ ਆਪਣੇ ਪੰਜ ਕੁੰਡੇ ਦੋ ਇੱਧਰ ਰਹਿ ਜਾਣਗੇ, ਪੰਜਵੇਂ ਤੇ ਆਪਾਂ ਕੁੰਡਾ ਸਿੱਧਾ ਬੁਣ ਲਾਂਗੇ, ਇਹਦੇ ਉੱਤੋਂ ਦੀ ਆਪਾਂ ਟਪਾ ਦਿਆਂਗੇ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣ ਲਾਂਗੇ, ਨੌ ਫੇਰ ਆਪਾਂ ਬੁਣ ਲਾਂਗੇ। ਛੇ, ਸੱਤ, ਅੱਠ, ਨੌ। ਨੌ ਹੋ ਗਏ, ਦੋ ਇੱਧਰ ਰਹਿ ਜਾਣਗੇ, ਇੱਕ ਇਹ 'ਤੇ ਆਪਾਂ ਇਹ ਬਣਾ ਦਿਆਂਗੇ। ਹੁਣ ਆਪਾਂ ਸਾਰੇ ਇਹ ਸਿਲਾਈ ਤੇ ਥੱਲਿਓਂ ਦੀ ਪਾ ਕੇ ਹੁਣ ਕੁੰਡਾ ਬੁਣ ਲਿਆ ਆਪਾਂ ਸਿੱਧਾ, ਚੱਕ ਕੇ ਇਹਦੇ ਉੱਤੋਂ ਦੀ ਟਕਾ ਤਾ। ਇਸੇ ਕੁੰਡੇ ਨੂੰ ਆਪਾਂ ਦੁਬਾਰਾ ਬੁਣਾਂਗੇ। ਹੁਣ ਆਪਾਂ ਇੱਧਰ ਦੋ ਕੁੰਡੇ ਸਿੱਧੇ ਬੁਣੇ, ਇੱਕ ਉਲਟਾ ਤੇ ਇੱਕ ਫੇਰ ਸਿੱਧਾ। ਹੁਣ ਸਾਰੀ ਸਿਲਾਈ ਆਪਾਂ ਦਸਵੀਂ ਸਿੱਧੀ ਬਣਾਉਣੀ ਹੈ। ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਦੁਬਾਰੇ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਇਹ ਡਿਜ਼ਾਈਨ ਚੇਂਜ ਹੋਊਗਾ ਹੁਣ। ਇਹ ਡਿਜ਼ਾਈਨ ਆਪਣਾ ਹੁਣ ਇੱਥੇ ਬਣੂਗਾ। ਇੱਕ ਕੁੰਡਾ ਉਲਟਾ ਬੁਣ ਲਿਆ ਆਪਾਂ। ਹੁਣ ਆਪਾਂ ਪੰਜ ਕੁੰਡੇ ਸਿੱਧੇ ਬੁਣਾਂਗੇ। ਪੰਜ ਕੁੰਡੇ ਸਿੱਧੇ ਬੁਣ ਲਏ, ਧਾਗਾ ਆਪਦੇ ਪਾਸੇ ਕਰਾਂਗੇ, ਪੰਜ ਕੁੰਡੇ ਉਤਾਰਾਂਗੇ। ਪੰਜ ਕੁੰਡੇ ਆਪਾਂ ਧਾਗਾ ਦੂਜੇ ਪਾਸੇ ਕਰਕੇ ਸਿੱਧੇ ਬੁਣਾਂਗੇ। ਧਾਗਾ ਆਪਦੇ ਪਾਸੇ ਕਰਾਂਗੇ, ਪੰਜ ਕੁੰਡੇ ਉਤਾਰਾਂਗੇ। ਜਿਵੇਂ ਆਪਾਂ ਉਹ ਬਣਾਇਆ ਸੀਗਾ, ਆਹ ਬਣਾਇਆ, ਉਵੇਂ ਬਣੂਗਾ। ਹੁਣ ਆਪਾਂ ਅੱਗੋਂ ਦੀ ਧਾਗਾ ਪਿੱਛੇ ਕਰਾਂਗੇ ਤੇ ਪੰਜ ਕੁੰਡੇ ਸਿੱਧੇ ਬੁਣਾਂਗੇ। ਉਹੀ ਡਿਜ਼ਾਈਨ ਆਪਣਾ ਚੇਂਜ ਹੋਊਗਾ, ਹੁਣ ਬਣੂਗਾ ਉਸੇ ਤਰੀਕੇ ਨਾਲ। ਪੰਜ ਸਿੱਧੇ ਬੁਣ ਲਏ, ਇੱਕ ਉਲਟਾ।
ਇੱਕ ਸਿੱਧਾ, ਉਲਟੀ ਸਿਲਾਈ ਸਾਰੀ ਉਲਟੀ ਬਣੂਗੀ। ਹੁਣ ਆਪਾਂ ਦੋ ਸਿਲਾਈਆਂ ਕੱਢ ਲਈਆਂ, ਇੱਕ ਉਲਟੀ ਤੇ ਇੱਕ ਸਿੱਧੀ। ਤੇ ਹੁਣ ਆਪਾਂ ਸਿੱਧੇ ਪਾਸੇ ਤੀਜੀ ਸਿਲਾਈ, ਤੇ ਹੁਣ ਇਹ ਆਪਾਂ ਸਾਰੀਆਂ ਸਿਲਾਈਆਂ ਇਸੇ ਤਰ੍ਹਾਂ ਹੀ ਪਾਉਣੀਆਂ, ਪੰਜ ਸਿੱਧੇ। ਇਹ ਆਪਾਂ ਤੁਹਾਨੂੰ ਬਣਾ ਕੇ ਫੇਰ ਦੱਸਦੇ ਹਾਂ। ਪੰਜ ਸਿੱਧੇ ਆਪਦੇ ਕੰਨੀ ਧਾਗਾ ਕਰਕੇ ਪੰਜ ਧਾਗੇ ਉਲਟਾਉਣੇ ਆ ਕੁੰਡੇ ਬਿਨਾਂ ਬੁਣੇ, ਤੇ ਹੁਣ ਸਿੱਧੇ ਬੁਣਨੇ। ਇਹ ਆਪਾਂ ਤੀਜੀ ਸਿਲਾਈ ਹੈ, ਫਿਰ ਚੌਥੀ ਉਲਟੀ ਸਿਲਾਈ ਉਲਟੀ ਆਊਗੀ, ਫਿਰ ਪੰਜਵੀਂ ਇਸੇ ਤਰ੍ਹਾਂ ਆਊਗੀ, ਛੇਵੀਂ ਉਲਟੀ ਆਊ, ਸੱਤਵੀਂ ਇਸੇ ਤਰ੍ਹਾਂ, ਅੱਠਵੀਂ ਉਲਟੀ ਆਊ। ਇਹ ਆਪਾਂ ਸਿਲਾਈਆਂ ਸਾਰੀਆਂ ਕੱਢ ਕੇ ਇਸ ਤਰ੍ਹਾਂ ਤੁਹਾਨੂੰ ਦਿਖਾਉਣੇ, ਜਿਵੇਂ ਇਹ ਆਪਾਂ ਧਾਗੇ ਕਰੇ। ਲਓ ਜੀ, ਆਪਾਂ ਹੁਣ ਸਿਲਾਈਆਂ ਚਾਰ ਕੱਢ ਲਈਆਂ ਆਪਾਂ, ਅੱਠ ਸਿਲਾਈਆਂ। ਹੁਣ ਆਪਾਂ ਪੰਜ ਕੁੰਡੇ ਸਿੱਧੇ ਬੁਣਨੇ, ਇੱਕ ਲਾਇਆ, ਇੱਕ ਉਲਟਾ ਬੁਣਿਆ, ਪੰਜ ਕੁੰਡੇ ਸਿੱਧੇ ਬੁਣਦੇ। ਇਹ ਆਪਾਂ ਚਾਰ ਬਣਾ ਲਈਆਂ ਸੀ ਅੱਠ ਸਿਲਾਈਆਂ। ਤੇ ਹੁਣ ਆਪਾਂ ਇਸ ਪਾਸਿਓਂ ਪੰਜ ਕੁੰਡੇ ਸੱਤ ਕੁੰਡੇ ਬਣਾਂਗੇ। ਪੰਜ ਇਹ ਜਿਹੜੇ ਸਿੱਧੇ ਬੁਣਦੇ ਸੀ ਉਹ ਦੋ ਇੱਧਰੋਂ ਲਵਾਂਗੇ, ਸੱਤ ਕੁੰਡੇ ਬਣਾਂਗੇ, ਦੋ ਇੱਧਰ ਜਾ ਵੜਨਗੇ, ਇੱਕ ਜੇ ਤੇ ਆਪਾਂ ਇਹ ਬਣਾਵਾਂਗੇ ਡਿਜ਼ਾਈਨ। ਹੁਣ ਆਪਾਂ ਇਹਨੂੰ ਸਿੱਧਾ ਬੁਣ ਲੈਂਦੇ ਹਾਂ ਕੁੰਡੇ ਨੂੰ, ਇਹ ਚੱਕ ਕੇ ਉੱਤੇ ਲਾ ਦਿਆਂਗੇ। ਹੁਣ ਇਹ ਨੌ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ। ਦੋ ਇੱਧਰ ਜਾ ਵੜਨਗੇ, ਇੱਕ ਤੇ ਡਿਜ਼ਾਈਨ ਬਣਾਉਣੇ, ਨੌ ਤਾਂ ਇਹ ਪੰਜ ਸੀਗੇ, ਦੋ ਉੱਧਰ ਲਾ ਲਏ। ਹੁਣ ਆਪਾਂ ਇਹਨੂੰ ਸਿੱਧਾ ਬੁਣ ਲੈਂਦੇ, ਇਹਨਾਂ ਨੂੰ ਚੱਕ ਕੇ ਇਹਦੇ ਉੱਤੋਂ ਦੀ ਐਂ ਕਰ ਦਿੰਦੇ। ਇਹ ਇਸੇ ਤਰ੍ਹਾਂ ਹੀ ਬਣਿਆ ਜਿਵੇਂ ਆਪਾਂ ਇਹ ਬਣਾਇਆ ਸੀ। ਹੁਣ ਆਪਾਂ ਸੱਤ ਕੁੰਡੇ ਸਿੱਧੇ ਬੁਣ ਲੈਂਦੇ ਹਾਂ, ਇੱਕ ਕੁੰਡਾ ਉਲਟਾ। ਇਹ ਹਰ ਸਿੱਧੀ ਸਿਲਾਈ 'ਚ ਉਲਟਾ ਬਣੂਗਾ ਦੋਨਾਂ ਪਾਸੇ, ਠੀਕ ਆ। ਹੁਣ ਆਪਾਂ ਉਲਟੀ ਸਿਲਾਈ, ਇਹ ਡਿਜ਼ਾਈਨ ਬਣ ਗਿਆ ਆਪਣਾ, ਉਲਟੀ ਸਿਲਾਈ ਆਪਾਂ ਉਲਟੀ ਬਣਾ ਲੈਂਦੇ। ਲਓ ਜੀ, ਆਪਾਂ ਦੋ ਡਿਜ਼ਾਈਨ ਬਣਾ ਲਏ। ਇਹੀ ਹੁਣ ਆਪਣੀਆਂ ਇਹ ਚਾਰ ਅੱਠ ਅੱਠ ਸਿਲਾਈਆਂ ਹੁਣ ਇੱਥੇ ਫੇਰ ਇਹੀ ਪੈਣਗੀਆਂ, ਜਿਹੜੀ ਪਹਿਲੀ ਸ਼ੁਰੂ ਕੀਤੀ ਸੀ ਇੱਥੇ ਸ਼ੁਰੂ ਹੋਊਗੀ। ਅਤੇ ਇਸੇ ਤਰ੍ਹਾਂ ਰਿਪੀਟ ਕਰਦੇ ਜਾਓ, ਤੁਹਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਬਹੁਤ ਸੁੰਦਰ ਅਤੇ ਬਹੁਤ ਹੀ ਸੋਹਣਾ ਲੱਗਦਾ ਡਿਜ਼ਾਈਨ, ਤੁਸੀਂ ਜ਼ਰੂਰ ਬਣਾਉਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਅਤੇ ਲਾਈਕ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।